ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਅਰਾ ਆਪਾਂ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪ ਨੂੰ ਭਲੀ ਭਾਂਤ ਪਤਾ ਹੈ ਕਿ ਮੈਂ ਇਸ ਤਰ੍ਹਾਂ ਦੀਆਂ ਹੀ ਵੀਡੀਓ ਪਾਉਣੀ, ਆਪਣਾ ਧਾਰਮਿਕ ਚੈਨਲ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਵਲੌਗ। ਤੇ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਵੀਡੀਓ ਪਾਉਣ ਦਾ ਮਤਲਬ ਇਹੀ ਹੁੰਦਾ ਹੈ ਕਿ ਕੋਈ ਵੀ, ਮੈਂ ਹਰ ਵੀਡੀਓ ਦੇ ਵਿੱਚ ਇਹੀ ਕਹਿੰਦੀ ਹੁੰਦੀ ਹਾਂ ਕਿ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕਿ ਕਿਸੇ ਵੀ ਭੈਣ ਭਰਾ ਦੀ ਗੱਲ ਕੋਈ ਕੰਨ 'ਚ ਪੈ ਜਾਂਦੀ ਹੈ, ਉਹਨੂੰ ਵੀ ਇਸ ਗੱਲ ਦੀ ਸਦਬੁੱਧੀ ਹੋ ਜਾਂਦੀ ਹੈ ਕਿ ਮਹਾਰਾਜ ਦੇ ਲੜ ਲੱਗੀਏ ਤੇ ਆਪਣੇ ਦੁੱਖ ਕੱਟੇ ਜਾਂਦੇ ਨੇ। ਖਾਲਸਾ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਚੁਪਹਿਰਾ ਸਾਹਿਬ ਦੀ। ਚੁਪਹਿਰਾ ਸਾਹਿਬ ਦਾ ਪ੍ਰਚਾਰ ਤੁਹਾਨੂੰ ਪਤਾ ਹੀ ਹੈ ਕਿ ਮੈਂ ਦੱਸਦੀ ਰਹਿੰਦੀ ਕਿ ਮੈਂ ਚੁਪਹਿਰਾ ਸਾਹਿਬ ਦਾ ਪ੍ਰਚਾਰ ਤਾਂ ਕਰਦੀ ਹਾਂ ਕਿ ਮੈਂ ਚੁਪਹਿਰਾ ਸਾਹਿਬ ਦੇ ਵਿੱਚੋਂ ਬਹੁਤ ਕੁਛ ਖੱਟਿਆ, ਮੇਰੀ ਜ਼ਿੰਦਗੀ ਬਦਲੀ ਹੈ ਚੁਪਹਿਰਾ ਸਾਹਿਬ ਨੇ। ਇਸ ਲਈ ਮੈਂ ਚੁਪਹਿਰਾ ਸਾਹਿਬ ਦਾ ਪ੍ਰਚਾਰ ਕਰਦੀ ਰਹਿੰਦੀ ਹਾਂ ਕਿ ਚੁਪਹਿਰਾ ਸਾਹਿਬ ਕਰਨ ਨਾਲ ਆਪਾਂ ਚੁਪਹਿਰਾ ਸਾਹਿਬ ਸ਼ਹੀਦਗੰਜ ਸਾਹਿਬ ਵਿਖੇ ਕੱਟਦੇ ਹਾਂ ਤੇ ਮਹਾਰਾਜ ਦੁੱਖ ਆਪਣੇ ਘਰ ਆ ਕੇ ਕੱਟ ਜਾਂਦੇ ਨੇ। ਖਾਲਸਾ ਜੀ, ਇੱਕ ਮੇਰੇ ਵੀਰ ਦਾ ਮੈਸੇਜ ਆ ਕਿ ਜੋਤ ਅੰਮ੍ਰਿਤ ਵੇਲੇ ਲਗਾਉਣੀ ਆ ਕਿ ਚੁਪਹਿਰਾ ਸਾਹਿਬ ਕੱਟਣ ਵੇਲੇ ਲਗਾਉਣੀ ਆ। ਦੇਖੋ ਜੀ, ਜਿਹੜੀ ਸ਼ਹੀਦ ਸਿੰਘਾਂ ਦੀ ਜੋਤ ਹੁੰਦੀ ਹੈ, ਇਹ ਤਾਂ ਵੈਸੇ ਅੰਮ੍ਰਿਤ ਵੇਲੇ ਹੀ ਲੱਗਦੀ ਆ। ਬਾਕੀ ਆਪੋ ਆਪਣੇ ਟਾਈਮ ਦੇ ਅਕੋਰਡਿੰਗ ਤੁਸੀਂ ਲਗਾ ਸਕਦੇ ਹੋ। ਜੇ ਤੁਸੀਂ ਚੁਪਹਿਰਾ ਸਾਹਿਬ ਕਰਨ ਲੱਗੇ ਲਗਾਉਣੀ ਆ ਤਾਂ ਉਹ ਤੁਹਾਡੀ ਮਰਜ਼ੀ ਹੈ, ਬਟ ਮੈਂ ਜੋ ਕਰਦੀ ਹਾਂ, ਮੈਂ ਆਪ ਦਾ ਐਕਸਪੀਰੀਅੰਸ ਦੱਸੂੰਗੀ ਕਿ ਮੈਂ ਜੋਤ ਅੰਮ੍ਰਿਤ ਵੇਲੇ ਲਗਾ ਦਿੰਦੀ ਹਾਂ, ਠੀਕ ਹੈ। ਅਤੇ ਮੇਰੀ ਜੇ ਮਤਲਬ ਜਿਹੜੀ ਅੰਮ੍ਰਿਤ ਵੇਲੇ ਦੀ ਜੋਤ ਲਾਈ ਹੁੰਦੀ ਹੈ ਅਤੇ ਉਹ ਸ਼ਾਮ ਤੱਕ ਹੀ ਚੱਲੀ ਜਾਂਦੀ ਰਹਿੰਦੀ ਹੈ ਸੰਡੇ ਵਾਲੇ ਦਿਨ। ਅਤੇ ਜਦੋਂ ਤੁਸੀਂ ਹਫ਼ਤੇ ਦੇ ਵਿੱਚ ਜੇ ਤਾਂ ਤੁਸੀਂ ਇੱਕ ਦਿਨ ਜੋਤ ਜਗਾਉਂਦੇ ਹੋ ਤਾਂ ਅੰਮ੍ਰਿਤ ਵੇਲੇ ਜ਼ਰੂਰ ਜਗਾ ਦਿਓ ਜੀ। ਅੰਮ੍ਰਿਤ ਵੇਲਾ ਤੁਹਾਡਾ ਮੈਨੂੰ ਨਹੀਂ ਪਤਾ ਕਿੰਨੇ ਵਜੇ ਕਰਦੇ ਹੋ ਤੁਸੀਂ, 3 ਵਜੇ ਜਾਂ 4 ਵਜੇ ਜਾਂ 2:30 ਵਜੇ।
ਇਹ ਤਿੰਨਾਂ ਟਾਈਮਾਂ ਦੇ ਵਿੱਚੋਂ ਹੀ ਇੱਕ ਅੰਮ੍ਰਿਤ ਵੇਲਾ ਮੰਨਿਆ ਜਾਂਦਾ ਹੁੰਦਾ। ਅਤੇ ਤੁਸੀਂ ਜੇ ਮੈਂ ਕਵਾਂ ਤਾਂ ਤੁਸੀਂ ਮੇਰੇ ਕਹਿਣ 'ਤੇ ਅੰਮ੍ਰਿਤ ਵੇਲੇ ਜੋਤ ਜਗਾਇਆ ਕਰੋ, ਕਿਉਂਕਿ ਚੁਪਹਿਰਾ ਸਾਹਿਬ ਦੇ ਵਿੱਚ ਵੀ ਤਾਂ ਆਪਾਂ ਜੋਤ ਜਗਾਉਣਾ ਹੀ ਆ ਸ਼ਹੀਦ ਸਿੰਘਾਂ ਦੀ। ਅਤੇ ਵੈਸੇ ਇਹ ਕੋਈ ਆਪਾਂ ਮੂਰਤੀ ਪੂਜਾ ਨਹੀਂ ਕਰਦੇ ਕਿ ਆਪਣਾ ਜੋਤ ਜਗਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਪਰ ਸ਼ਹੀਦ ਸਿੰਘਾਂ ਦੀ ਜੋਤ ਹੁੰਦੀ ਹੈ ਜੀ, ਇਸ ਲਈ ਆਪਾਂ ਸ਼ਹੀਦ ਸਿੰਘਾਂ ਦੀ ਜੋਤ ਜਗਾਉਂਦੇ ਹਾਂ। ਅਤੇ ਜੋਤ ਜਗਾਉਣੀ ਅੰਮ੍ਰਿਤ ਵੇਲੇ ਹੀ ਵਧੀਆ ਹੁੰਦੀ ਹੈ। ਅਤੇ ਬਾਕੀ ਫਿਰ ਹੁਣ ਮੈਂ ਤਾਂ ਜੋ ਮੈਥੋਂ ਪੁੱਛਿਆ ਗਿਆ ਮੈਂ ਦੱਸਤਾ, ਦਾਸ ਨੇ ਤਾਂ ਆਪਦਾ ਐਕਸਪੀਰੀਅੰਸ ਜੋ ਕੀਤਾ ਉਹੀ ਪ੍ਰਚਾਰ ਕਰੂੰਗੀ ਅਤੇ ਉਹੀ ਮੈਂ ਭੈਣਾਂ ਭਰਾਵਾਂ ਨੂੰ ਦੱਸੂੰਗੀ। ਜੋ ਮੈਨੂੰ ਪੁੱਛਦੇ ਨੇ ਮੇਰੇ ਭੈਣ ਭਰਾ, ਮੈਂ ਉਹਨਾਂ ਦੇ ਇਹੀ ਸਵਾਲਾਂ ਦਾ ਜਵਾਬ ਦਿੰਦੀ ਹੁੰਦੀ ਹੈ ਕਿ ਦਾਸ ਦਾ ਐਕਸਪੀਰੀਅੰਸ ਜਿਹੜਾ ਹੈਗਾ ਉਸ ਤਰ੍ਹਾਂ ਹੀ ਮੈਂ ਤੁਹਾਨੂੰ ਦੱਸੂੰਗੀ, ਉੱਦਾਂ ਹੀ ਤੁਸੀਂ ਕਰਨਾ ਹੋਊਗਾ। ਹਾਂਜੀ, ਮੇਰੀ ਜੋਤ ਸੁਬਾਹ 4 ਵਜੇ ਲੱਗ ਜਾਂਦੀ ਹੈ ਸੰਡੇ ਵਾਲੇ ਦਿਨ, ਅਤੇ ਮੈਂ ਤਕਰੀਬਨ 11 ਵਜੇ ਦੇ ਬਾਅਦ ਤੇ ਟਾਈਮ 'ਚ ਮੇਰੀ ਛੋਟੀ ਜੋਤ ਲਗਾਉਂਦੀ ਹਾਂ ਮੈਂ। ਅਤੇ ਜੇ ਵੱਡੀ ਲਾਵਾਂ ਤਾਂ ਸੁਬਾਹ ਇੱਕ ਪਾਈਆ ਘਿਓ ਪਾ ਕੇ ਉਹਨੂੰ ਸ਼ੁਰੂ ਕਰ ਦਿੰਦੀ ਹਾਂ ਅਤੇ ਸ਼ਾਮ ਤੱਕ ਉਹਦੇ 'ਚ ਘਿਓ ਪਾਉਣ ਦੀ ਲੋੜ ਨਹੀਂ। ਅਤੇ ਹੁਣ ਕਾਫੀ ਟਾਈਮ ਹੋ ਗਿਆ, ਮੈਂ ਇੱਕ ਮੰਥ ਹੀ ਹੋ ਚੱਲਿਆ ਵੀ ਮੈਂ ਜਿਹੜੀ ਕਿ ਛੋਟੀ ਜੋਤ ਹੀ ਲਾ ਦਿੰਦੀ ਹਾਂ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਅਤੇ ਚਲੋ ਘਿਓ ਉਸੇ ਵਿੱਚ ਹੀ ਹੋਰ ਪੈ ਜਾਂਦਾ ਹੁੰਦਾ। ਕਿ ਤੁਸੀਂ ਦੇਖੋ ਜੀ, ਤੁਸੀਂ ਜੇ 4 ਵਜੇ ਨਹੀਂ ਜੋਤ ਜਗਾ ਸਕਦੇ, ਮੰਨ ਲਓ 3 ਵਜੇ ਨਹੀਂ ਜਗਾ ਸਕਦੇ, 4 ਵਜੇ ਨਹੀਂ ਜਗਾ ਸਕਦੇ, ਤਕਰੀਬਨ 5 ਵਜੇ ਤਾਂ ਤੁਸੀਂ ਜੋਤ ਜਗਾਉਣੀ ਚਾਹੀਦੀ ਹੈ ਤੁਹਾਨੂੰ। 5 ਵਜੇ ਸ਼ਹੀਦ ਸਿੰਘਾਂ ਦੀ ਜੋਤ ਜਗਾ ਕੇ ਧੂਪ ਬੱਤੀ ਕਰਕੇ ਉਸ ਤੋਂ ਬਾਅਦ 12 ਵਜੇ ਚੁਪਹਿਰਾ ਸਾਹਿਬ ਸ਼ੁਰੂ ਹੁੰਦਾ। ਉਸ ਦੇ ਵਿੱਚ ਜੇ ਘਿਓ ਘੱਟ ਹੈ, ਜੋਤ ਛੋਟੀ ਹੈ, ਘਿਓ ਹੋਰ ਪਾ ਲਓ। ਉਸ ਤੋਂ ਬਾਅਦ ਕਿ ਜੋਤ ਨੂੰ ਚੱਲੀ ਜਾਣ ਦਿਓ। ਜਦੋਂ ਚੁਪਹਿਰਾ ਸਾਹਿਬ ਤੁਹਾਡਾ ਕੰਪਲੀਟ ਹੋ ਗਿਆ, ਉਦੋਂ ਤੁਸੀਂ ਜੋਤ ਨੂੰ ਚੱਕ ਕੇ ਆਪਣੇ ਸਥਾਨ 'ਤੇ ਰੱਖ ਦਿਓ। ਚੁਪਹਿਰਾ ਸਾਹਿਬ ਦੀ ਸਮਾਪਤੀ ਹੋ ਜਾਂਦੀ। ਜੋਤ ਨੂੰ ਵਧਾਉਣ ਦੀ ਕੋਈ ਲੋੜ ਨਹੀਂ ਹੁੰਦੀ। ਜੋਤ ਦੇ ਵਿੱਚ ਜਿੰਨਾ ਚਿਰ ਘਿਓ ਹੁੰਦਾ, ਉਹ ਆਪੇ ਆਪ ਵੱਧ ਜੂਗੀ। ਸ਼ਹੀਦ ਸਿੰਘਾਂ ਦੀ ਉਸ 'ਤੇ ਅਪਰੰਪਾਰ ਕਿਰਪਾ ਹੁੰਦੀ ਹੈ ਜੋਤ 'ਤੇ, ਜੋਤ ਆਪਣੇ ਆਪ ਵੱਧ ਜਾਂਦੀ ਹੈ। ਠੀਕ ਹੈ ਜੀ, ਅੱਜ ਵੈਸੇ ਦਾਸ ਦਾ ਥੋੜ੍ਹਾ ਜਿਹਾ ਮੂਡ ਆਫ ਸੀਗਾ ਅਤੇ ਵੀਡੀਓ ਬਣਾਉਣ ਦਾ ਕੋਈ ਮੂਡ ਨਹੀਂ ਸੀਗਾ, ਪਰ ਫਿਰ ਵੀ ਭੈਣ ਭਰਾਵਾਂ ਦੇ ਕਮੈਂਟ ਹੁੰਦੇ ਨੇ, ਆਪਾਂ ਨੂੰ ਰਿਪਲਾਈ ਦੇਣਾ ਵੀ ਬਣਦਾ। ਅਤੇ ਬੇਟਾ ਥੋੜ੍ਹਾ ਜਿਹਾ ਠੀਕ ਨਹੀਂ ਹੈਗਾ ਸੀ ਅਤੇ ਇਸ ਲਈ ਮੈਂ ਵੀਡੀਓ ਨਹੀਂ ਅੱਜ ਬਣਾਈ ਸੀ ਕੋਈ, ਮਤਲਬ ਮਨ ਪਰੇਸ਼ਾਨ ਜਿਹਾ ਤਾਂ ਹੋ ਹੀ ਜਾਂਦਾ ਹੈਗਾ ਬੱਚੇ ਨੂੰ ਲੈ ਕੇ। ਅਤੇ ਫਿਰ ਹੁਣ ਜੋ ਵੀ ਮਤਲਬ ਭੈਣਾਂ ਭਰਾਵਾਂ ਦੇ ਮੈਸੇਜ ਸੀ, ਮੈਂ ਉਹਨਾਂ ਦਾ ਰਿਪਲਾਈ ਦੇਣਾ ਹੁੰਦਾ, ਇਸ ਲਈ ਫਿਰ ਮੈਨੂੰ ਵੀਡੀਓ ਪਾਉਣੀ ਪਈ ਹੁਣ। ਤੇ ਫਿਰ ਕਿਉਂਕਿ ਉਹ ਲੇਟ ਹੋ ਜਾਂਦੇ ਨੇ ਤੇ ਮੈਨੂੰ ਜਦੋਂ ਮੈਂ ਲੇਟ ਹੋ ਜਾਂਦੇ ਨੇ ਤੇ ਫਿਰ ਅਗਲਾ ਕਹਿ ਦਿੰਦਾ ਵੀ ਇਹਨਾਂ ਨੇ ਇਗਨੋਰ ਕਰਤਾ। ਹਾਂ, ਫਿਰ ਇੱਕ ਹੋਰ ਵੀ ਗੱਲ ਹੈਗੀ ਆ, ਮਹਾਰਾਜ ਖੁਸ਼ੀ ਬਖਸ਼ਣ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਮੈਂ ਸ਼ਾਇਦ 10 ਤਰੀਕ ਨੂੰ ਦਸਮ ਦਾ ਪ੍ਰਕਾਸ਼ ਹੋਵੇ ਮੇਰੇ ਘਰੇ। ਵਾਹਿਗੁਰੂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਤਾਂ ਮੈਂ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ 10 ਤਰੀਕ ਨੂੰ। ਐਕਚੁਅਲੀ 10 ਤੋਂ ਡੇਟ ਤਾਂ ਵੈਸੇ ਮੈਂ 10 ਦੀ ਫਿਕਸ ਕੀਤੀ ਹੋਈ ਹੈ, ਬਟ ਜੇ ਵਾਹਿਗੁਰੂ ਦੀ ਕਿਰਪਾ ਹੋਵੇ ਤਾਂ ਉਦੋਂ ਪਹਿਲਾਂ ਵੀ ਹੋ ਸਕਦਾ ਹੈਗਾ। ਤੇ 10 ਦੀ ਤਾਂ ਦਾਸ ਨੇ ਟਾਈਮ ਦੇ ਕਰਕੇ ਤੋਂ ਫਿਰ ਜਦੋਂ ਕਿ ਉਹ ਪ੍ਰਕਾਸ਼ ਹੋ ਜਾਂਦਾ, ਆਪਾਂ ਛੱਡ ਕੇ 10 ਪ੍ਰਕਾਸ਼ ਮਹਾਰਾਜ ਕਰਕੇ ਆਪਾਂ ਕਿਤੇ ਨਹੀਂ ਜਾਣਾ ਆਉਣਾ ਹੁੰਦਾ ਕਿਤੇ ਵੀ। ਤੇ ਇਸ ਲਈ ਮੈਂ ਸ਼ਾਇਦ 10 ਤਰੀਕ ਨੂੰ ਮਹਾਰਾਜ ਦਸਮ ਗ੍ਰੰਥ ਦਾ ਪ੍ਰਕਾਸ਼ ਮੇਰੇ ਘਰੇ ਹੋਵੇ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇ ਮੈਂ ਉਹਨਾਂ ਦਾ ਪ੍ਰਕਾਸ਼ ਕਰਨਾ, ਬਾਣੀ ਦਾ ਘਰੇ ਪ੍ਰਕਾਸ਼ ਹੋ ਜਾਊਗਾ, ਦਸਮ ਗ੍ਰੰਥ ਦੀ ਬਾਣੀ ਦਾ। ਨੌ ਨਿਧਾਂ 12 ਸਿੱਧਾਂ ਹੋ ਜਾਂਦੀਆਂ ਜੇ ਦਸਮ ਗ੍ਰੰਥ ਦੀ ਬਾਣੀ ਦਾ ਘਰੇ ਪ੍ਰਕਾਸ਼ ਹੋਵੇ। ਤੇ ਹੋਰ ਮੇਰੇ ਭੈਣ ਭਰਾਵਾਂ ਦੇ ਕਾਫੀ ਕਮੈਂਟ ਆਏ ਪਏ ਨੇ ਤੇ ਕਾਫੀ ਇਨਬਾਕਸ ਦੇ ਵਿੱਚ ਵੀ ਹੈਗੇ ਨੇ। ਮੇਰੇ ਕੋਲ ਰਿਪਲਾਈ ਤਾਂ ਇੱਕ ਵੀਡੀਓ ਹੀ ਹੁੰਦੀ ਹੈ ਰੋਜ਼, ਦੋ ਨਹੀਂ ਹੁੰਦੀਆਂ। ਤੇ ਅੱਜ ਟਾਈਮ ਹੈਗਾ ਸੀ ਹੁਣ, ਕਿਉਂਕਿ ਬੱਤੀ ਹੈ ਨਹੀਂ, ਮੌਸਮ ਖਰਾਬ ਆ ਤੇ ਮੀਂਹ ਪਈ ਜਾਂਦਾ, ਲਾਈਟ ਹੈ ਨਹੀਂ, ਮਸ਼ੀਨ ਦਾ ਕੰਮ ਨਹੀਂ ਹੋਇਆ ਅੱਜ। ਤੇ ਇਸ ਲਈ ਫਿਰ ਹੁਣ ਦਾਸ ਨੇ ਸ਼ਾਮ ਨੂੰ ਵੀਡੀਓ ਬਣਾਈ ਆ। ਤੇ ਹੁਣ ਮੈਂ ਤੁਹਾਡੇ ਨਾਲ ਇੰਨੀਆਂ ਗੱਲਾਂ ਕਰਦੀ ਹੋਈ ਹੁਣ ਫਤਿਹ ਦੀ ਸਾਂਝ ਪਾਉਂਦੀ ਹਾਂ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੂੰ ਮੇਰੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।